ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Punjab ਦੇ ਵਿੱਚ ਅੱਜ ਸਰਕਾਰੀ ਬੱਸਾਂ ਦੀ 2 ਘੰਟਿਆਂ ਦੀ ਹੋਣ ਵਾਲੀ ਹੜਤਾਲ ਨੂੰ ਜਿੱਥੇ ਪਨਬੱਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਵੱਲੋਂ ਇਸ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਉੱਥੇ ਹੀ ਭਾਵੇਂ ਅੱਜ ਬੱਸਾਂ ਦਾ ਚੱਕਾ ਜਾਮ ਨਹੀਂ ਹੋਇਆ, ਲੇਕਿਨ ਯੂਨੀਅਨ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਗੇਟ ਰੈਲੀ ਕਰ ਹਿੱਟ ਐਂਡ ਰਨ ਮਾਮਲੇ ਤੇ ਥੋਪੇ ਜਾ ਰਹੇ ਕਾਨੂੰਨ ਨੂੰ ਕਾਲਾ ਕਾਨੂੰਨ ਦੱਸਿਆ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਇਸ ਕਾਨੂੰਨ ਨੂੰ ਪੂਰਨ ਤੌਰ ਤੇ ਖਤਮ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਦੇ ਵਿਰੋਧ ਦੇ ਵਿੱਚ ਤਿੱਖਾ ਸੰਘਰਸ਼ ਕਰਨਗੇ। ਉੱਥੇ ਹੀ ਬਟਾਲਾ ਰੋਡਵੇਜ਼ ਦਫ਼ਤਰ ਵਿਖੇ 2 ਘੰਟੇ ਦਾ ਰੋਸ ਪ੍ਰਦਰਸ਼ਨ ਕਰਦੇ ਹੋਏ ਯੂਨੀਅਨ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਕਹਿਣਾ ਸੀ ਕਿ ਡਰਾਈਵਰ ਕਦੇ ਵੀ ਕੋਈ ਆਪਣੀ ਮਰਜ਼ੀ ਨਾਲ ਹਾਦਸਾ ਨਹੀਂ ਕਰਦਾ ਤੇ ਕਈ ਵਾਰ ਤਾਂ ਬੱਸਾਂ ਤੇ ਟਰੱਕਾਂ ਦੇ ਡਰਾਈਵਰ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਲੇਕਿਨ ਹਾਦਸੇ ਹੋਣ ਤੋਂ ਬਾਅਦ ਭੀੜ ਵੱਲੋਂ ਡਰਾਈਵਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਜੇਕਰ ਐਸਾ ਕਾਨੂੰਨ ਲਾਗੂ ਹੁੰਦਾ ਹੈ ਤਾਂ ਡਰਾਈਵਰ ਲਈ ਇਹ ਬਹੁਤ ਘਾਤਕ ਹੋਵੇਗਾ, ਚਾਹੇ ਉਹ ਕਿਸੇ ਵੀ ਵਾਹਨ ਦਾ ਡਰਾਈਵਰ ਹੋਵੇ। ਅਤੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਹਰ ਪੱਖ ਨੂੰ ਗੰਭੀਰਤਾ ਦੇ ਨਾਲ ਵੇਖਦੇ ਹੋਏ ਕੋਈ ਕਾਨੂੰਨ ਬਣਾਇਆ ਜਾਵੇ ਅਤੇ ਉਸ ਨੂੰ ਲਾਗੂ ਕੀਤਾ ਜਾਵੇ। ਗੁਰਦਾਸਪੁਰ ਤੋਂ Punjab TV prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ। ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. ਖਤਰਨਾਕ ਚਾਈਨਾ ਡੋਰ ਦੇ 105 ਗੱਟੂਆਂ ਸਮੇਤ ਇੱਕ ਵਿਅਕਤੀ ਨੂੰ police ਨੇ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਹੈ। ਚਾਈਨਾ ਡੋਰ, ਪਲਾਸਟਿਕ, ਨਾਈਲੋਨ ਅਤੇ ਹੋਰ ਨਾ ਨਸ਼ਟ ਹੋਣ ਵਾਲੀਆਂ ਡੋਰਾਂ ਦੀ ਵਰਤੋਂ ਸਟੋਰ, ਵਿਕਰੀ ਅਤੇ ਖਰੀਦਣ ਵਾਲਿਆਂ ਨਾਲ ਸਖਤੀ ਨਾਲ ਨਜਿੱਠਿਆ ਜਾ ਰਿਹਾ ਹੈ ਤਾਂ ਕਿ ਪਤੰਗ ਉਡਾਉਣ ਵਾਲਿਆਂ ਡੋਰਾਂ ਨਾਲ ਰੋਜ਼ਾਨਾ ਹੋ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਜਿਸ ਦੇ ਚੱਲਦੇ ਹੋਏ ਖਤਰਨਾਕ ਚਾਈਨਾ ਡੋਰ ਦੇ ਗੱਟੂਆਂ ਸਮੇਤ ਬਟਾਲਾ police ਦੀ ਅਰਬਨ ਅਸਟੇਟ police ਚੌਂਕੀ ਦੀ ਟੀਮ ਵੱਲੋਂ ਏਐਸਆਈ ਬਲਦੇਵ ਸਿੰਘ ਦੀ ਅਗਵਾਈ ਹੇਠ ਮੁਖਬਿਰ ਖਾਸ ਦੀ ਇਤਲਾਹ ਉੱਤੇ ਉਮਰਪੁਰਾ ਚੌਕ ਦੇ ਵਿੱਚ ਸਥਿਤ ਇੱਕ ਦੁਕਾਨਦਾਰ ਦੇ ਘਰ ਦੇ ਅੰਦਰੋਂ ਚਾਈਨਾ ਡੋਰ ਦੇ 105 ਗੱਟੂ ਬਰਾਮਦ ਕਰਦੇ ਹੋਏ ਦੁਕਾਨਦਾਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਖਿਲਾਫ 188 ਧਾਰਾ ਤਹਿਤ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ Punjab TV prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ, ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ। ਰਾਤ ਦੀ ਕੋਈ ਕੱਲ ਸ਼ਾਮ ਦੀ ਥੋੜੀ ਰਿਆਇਤ ਮਿਲੀ ਆ ਭਈ ਕਾਨੂੰਨ ਜਿਹੜਾ ਵਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ, ਤੇ ਜਿਹਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਵਾ। ਔਰ ਗੇਟ ਰੈਲੀਆਂ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਵੀ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਆ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰ ਆ ਜਾਂ ਸਾਡੇ ਡਰਾਈਵਰ ਭਰਾ ਵਾ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰ ਦਿਆਂਗੇ।
ਆਪਣਾ ਨਾਮ ਦੱਸ।
ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ।
ਅੱਛਾ ਬਲਜੀਤ ਸਿੰਘ ਜੀ, ਮੈਨੂੰ ਇਹ ਦੱਸੋ ਕਿ ਜਦੋਂ ਹਿੱਟ ਐਂਡ ਰਨ ਦੀ ਗੱਲ ਆਉਂਦੀ, ਚਾਹੇ ਕਾਨੂੰਨ ਹੋ ਹਜੇ ਲਾਗੂ ਨਹੀਂ ਹੋਇਆ, ਜੇ ਲਾਗੂ ਹੁੰਦਾ ਤੇ ਇੱਕ ਡਰਾਈਵਰ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਹੈ?
ਵੇਖੋ ਜੀ, ਪਹਿਲੀ ਤੇ ਗੱਲ ਕਿ ਡਰਾਈਵਰ ਬਣਦਾ ਹੀ ਕੁਝ ਨਹੀਂ ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ। ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਣ ਡੇ ਆ। ਤੇ ਇਹ ਕਰਕੇ ਸਰਕਾਰ ਨੂੰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇਹ ਨਹੀਂ ਆ ਕਿ ਉਲਟਾ ਉਹਨਾਂ ਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ। ਕੋਈ 10 ਲੱਖ, 7 ਸਾਲ ਦੀ 8, 10 ਸਾਲ ਦੀ ਕੈਦ ਔਰ 7 ਲੱਖ ਰੁਪਈਆ ਜੁਰਮਾਨਾ ਕਰ ਦੇਣ। ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਕਿ ਮਤਲਬ ਡਰਾਈਵਰ ਕੋਈ ਚਾਹੁੰਦਾ ਨਹੀਂ ਹੈ ਕਿ ਸਾਡੇ ਕੋਲ ਨੁਕਸਾਨ ਹੋਏ ਜਾਂ ਕੋਈ ਐਕਸੀਡੈਂਟ ਹੋਏ, ਅਚਨਚੇਤ ਹੋ ਜਾਂਦੀਆਂ ਹੈ। ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ, ਟਰੱਕ, ਇਹ ਸਭ ਸਭ ਕੁਝ ਵਿੱਚ ਆ ਜਾਂਦਾ।
ਡਰਾਈਵਰ ਤਾਂ ਸਾਰੇ ਵਿੱਚ ਆ ਗਏ।
ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜ਼ਰੂਰੀ ਇਹ ਇਕੱਲੇ ਡਰਾਈਵਰਾਂ ਨੂੰ ਨਹੀਂ ਆ, ਤੇ ਪਬਲਿਕ ਵੀ ਜਾਂਦੀ ਹੈ ਇਸ ਤੇ। ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਹੈ ਕਿ ਪਬਲਿਕ ਨੂੰ ਖਰਾਬ ਕਰਨ ਦਾ। ਇਹ ਤੇ ਅਸੀਂ ਕਹਿੰਦੇ ਆ ਕਿ 7 ਤਰੀਕ ਜੋ ਸਰਕਾਰ ਨੇ ਕਿਹਾ ਵਾ, 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ, ਨਹੀਂ ਤੇ ਅਸੀਂ ਫੁੱਲ ਪੁਰਜ਼ੋਰ ਹੜਤਾਲ ਕਰਾਂਗੇ।
ਦੇਖੋ ਜੀ, ਡਰਾਈਵਰ ਤਾਂ ਕੋਈ ਵੀ ਜਿਹੜਾ, ਉਹਦੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ, ਪਤਾ ਨਹੀਂ ਮੈਂ ਪੜ੍ਹ ਰਿਹਾ ਸੀ ਅਜੇ, ਤੁਸੀਂ ਆ ਗਏ ਹੋ। ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ। ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਹੈ, ਇਹੋ ਜਿਹੇ ਕੰਮ, ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ, ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜ੍ਹਾ ਨਾਲ ਆ। ਤੇ ਜਦੋਂ ਭੀੜ ਇਕੱਠੀ ਹੁੰਦੀ ਆ, ਉਹਨਾਂ ਡਰਾਈਵਰ ਨੂੰ ਫੜ ਕੇ ਫੈਂਟਾ ਲਾ ਦਿੰਦੇ ਨੇ, ਉਹਦੇ ਸੱਟ ਫੇਟ ਲਾ ਦਿੰਦੇ ਨੇ। ਉਹ ਤੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ, 10 ਲੱਖ ਰੁਪਈਆ ਜੁਰਮਾਨਾ, ਸਜ਼ਾ ਕਿੰਨੀ ਕਰਤੀ ਹੁੰਦੀ। ਪਹਿਲਾਂ ਵੀ ਧਾਰਾਂ ਬਣੀਆਂ ਨੇ ਉਹਦੇ ਵਿੱਚ, 2 ਮਹੀਨੇ 3 ਮਹੀਨੇ ਸਜ਼ਾ ਆ, ਕੋਈ ਅਣਗਹਿਲੀ ਦੀ ਆ, 406 ਆ, ਪਤਾ ਨਹੀਂ ਕਿਹਦੀ ਧਾਰਾ ਆ। ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ। ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ, ਅਜੇ ਕਾਨੂੰਨ ਲਾਗੂ ਨਹੀਂ ਹੋਇਆ, ਤੇ ਵਾਪਸ ਵੀ ਹੋਊਗਾ, ਕਿਉਂਕਿ ਪਿੱਛੇ ਜਿਹੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ।
ਤੁਸੀਂ ਸਮਝਦੇ ਹੋ ਕਿ ਇਹ ਕਾਨੂੰਨ
ਫਿਰ ਤਿੱਖਾ ਸੰਘਰਸ਼ ਕਰਾਂਗੇ ਜੀ। ਅਜੇ ਤੇ ਇੱਕ ਦੋ ਦਿਨ ਹੀ ਹੋਈ ਆ ਤੇ ਪੰਪਾਂ ਤੇ ਤੁਸੀਂ ਵੇਖ ਲਿਆ ਹੋਣਾ ਲਾਈਨਾਂ ਕਿੱਦਾਂ ਲੱਗ ਗਈਆਂ। ਲੋਕੀ ਡੋਲੂਆਂ 'ਚ, ਜਿਹੜੇ ਦੁੱਧ ਵਾਲੇ ਡੋਲੂ ਨੇ, ਉਹਨਾਂ 'ਚ ਤੇਲ ਪਾਉਣ ਚਲ ਗਏ ਵੀ ਪਤਾ ਨਹੀਂ ਕੱਲ੍ਹ ਨੂੰ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ ਡਰਾਈਵਰ। ਜੇ ਡਰਾਈਵਰ ਸੇਫ ਨਹੀਂ ਹੋਊਗਾ ਤੇ ਉਹ ਸੜਕ ਤੇ ਕਿਉਂ ਜਾਊਗਾ? ਲੋਕੀ ਛੱਡ ਦੇਣਗੇ ਗੱਡੀਆਂ ਚਲਾਉਣੀਆਂ। ਸਰਕਾਰ ਨੂੰ ਚਾਹੀਦਾ ਕਾਰਾਂ ਤੇ ਕੰਟਰੋਲ ਕਰਨ, ਕਾਰ ਉਹਨੂੰ ਦੇਣ ਜਿਹੜਾ ਕੋਈ ਡਿਜ਼ਰਵ ਕਰਦਾ। ਮੇਰੇ ਵਰਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ, ਜਿਹੜਾ 10,000 ਤਨਖਾਹ ਲੈਣ ਡਿਆ ਉਹਨੂੰ ਵੀ ਬੈਂਕ ਦੇਈ ਜਾਂਦਾ ਕਾਰਾਂ, ਸਕੂਟਰ, ਮੋਟਰਸਾਈਕਲ, ਉਹਨੂੰ ਕਲੋਜ਼ ਕਰਨ, ਘੱਟ ਕਰਨ।